ਅਸੀਂ ਉਹਨੂੰ ਕੈਂਸਲ ਕਰਾਉਣੇ ਚਾਹੁੰਦੇ, ਜਿਹੜੇ ਪਹਿਲੀਆਂ ਮੰਗਾਂ ਮੰਨੀਆਂ ਨੇ ਉਹ ਅਸੀਂ ਲਾਗੂ ਕਰਾਉਣੇ ਚਾਹੁੰਦੇ ਆ। ਕੁਝ ਲੋਕ ਕਹਿੰਦੇ ਆ ਉੱਥੇ ਧਰਨੇ ਦਾ ਫਾਇਦਾ ਕੋਈ ਨਹੀਂ। ਅਸੀਂ ਦੱਸਣਾ ਚਾਹੁੰਦੇ ਤੁਹਾਡੇ ਮਾਧਿਅਮ ਰਾਹੀਂ ਵੀ ਫਾਇਦਾ ਇਹ ਆ, ਜਿਹੜਾ ਮੋਦੀ ਕਹਿੰਦਾ ਸੀ 400 ਤੋਂ ਪਾਰ, ਉਹ 240 ਤੇ ਆਣ ਕੇ ਖਲੋ ਗਿਆ। ਇਹ ਮੋਰਚੇ ਦੀ ਦੇਣ ਵਾ। ਪੰਜਾਂ ਅਫਸਰਾਂ ਨੂੰ ਇਹ ਸਨਮਾਨਿਤ ਕਰ ਰਹੇ ਸੀ ਜਿਨ੍ਹਾਂ ਨੇ ਸਾਡੇ ਤੇ ਗੋਲੀਆਂ ਚਲਾਈਆਂ, ਸਾਡੇ ਕਿਸਾਨ ਸ਼ਹੀਦ ਕੀਤੇ, ਸ਼ੁਭ ਕਰਮ ਨੂੰ ਸ਼ਹੀਦ ਕੀਤਾ, ਉਹਨੂੰ ਅੱਜ ਸਨਮਾਨਿਤ ਕਰਨਾ ਸੀ। ਇਹਨਾਂ ਸਾਡੇ ਵਿਰੋਧ ਦੇ ਕਰਕੇ ਉਹਨਾਂ ਨੂੰ ਕੈਂਸਲ ਕੀਤਾ ਗਿਆ, ਉਹਨਾਂ ਨੂੰ ਸਨਮਾਨਿਤ ਨਹੀਂ ਕਰ ਸਕਦੇ। ਇਸ ਕਰਕੇ ਸਾਡੀਆਂ ਪ੍ਰਾਪਤੀਆਂ ਬਹੁਤ ਜ਼ਿਆਦਾ ਵਾ। ਸੋ ਅੱਜ ਅਸੀਂ ਫਤਿਹਗੜ੍ਹ ਚੂੜੀਆਂ ਦੇ ਵਿੱਚ ਜਿਹੜੇ ਇਹਨਾਂ ਕਾਨੂੰਨ ਨਵੇਂ ਬਣਾਏ ਆ ਤੇ ਪੁਰਾਣੇ ਕਾਨੂੰਨ ਜੋ ਸਾਡੇ ਮਾਰੂ ਹਨ, ਉਹਨਾਂ ਦੀਆਂ ਕਾਪੀਆਂ ਸਾੜ ਕੇ ਵਿਰੋਧ ਕਰ ਰਹੇ ਆ।
ਮੈਂ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਮੈਂ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਦਾ ਅਜਨਾਲੇ ਦਾ ਪ੍ਰੈਜ਼ੀਡੈਂਟ ਨਰਿੰਦਰਪਾਲ ਸਿੰਘ ਭੰਗੂ, ਜੋ ਕਿ ਅੱਜ 15 ਅਗਸਤ ਮਨਾਇਆ ਵਾ, ਬਸ ਸਾਡੇ ਵਾਸਤੇ ਜਿਹੜਾ ਕਿਸਾਨਾਂ ਵਾਸਤੇ ਤੇ ਸਾਬਕਾ ਸੈਨਿਕਾਂ ਵਾਸਤੇ ਕਾਲਾ ਦਿਨ ਆ, ਕਿਉਂਕਿ ਸਾਡੀਆਂ ਜਿਹੜੀਆਂ ਮੰਗਾਂ ਰੱਖੀਆਂ ਨੇ, 2-3 ਸਾਲ ਤੋਂ ਸਾਡਾ ਸੰਘਰਸ਼ ਚੱਲਣ ਡਿਆ, ਸਾਡੀਆਂ ਮੰਗਾਂ ਨਹੀਂ ਅਜੇ ਤੱਕ ਮੰਨੀਆਂ ਗਈਆਂ। ਅਸੀਂ 15 ਅਗਸਤ ਇਸ ਕਰਕੇ ਨਹੀਂ ਅੱਜ ਮਨਾਇਆ ਕਿ ਬਹੁਤ ਹੀ ਮੰਦਭਾਗੀ ਖਬਰ ਆ ਕਿ ਜਿਹੜੇ ਨਵੇਂ ਇਹਨਾਂ ਨੇ ਕਾਨੂੰਨ ਬਣਾ ਦਿੱਤੇ ਨੇ, ਉਹ ਸਾਰਿਆਂ ਤੇ ਲਾਗੂ ਕਰਨ ਜਾ ਰਹੇ ਨੇ। ਇਸ ਕਰਕੇ ਬਹੁਤ ਹੀ ਮਾੜੇ ਕਾਨੂੰਨ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੋ ਨਵੇਂ ਕਾਨੂੰਨ ਬਣਾਏ ਗਏ, ਅੱਜ ਇਹਨਾਂ ਦੀਆਂ ਕਾਪੀਆਂ ਸਾੜਾਂਗੇ ਅਸੀਂ ਵੀ ਇਹ ਅਸੀਂ ਕਾਨੂੰਨ ਜਿਹੜੇ ਆ ਇਹ ਨਹੀਂ ਮੰਨਦੇ, ਇਹੀ ਲਾਗੂ ਨਹੀਂ ਹੋਣ ਦੇਵਾਂਗੇ।
ਵਿਰੋਧ ਕਰਾਂਗੇ ਕਾਪੀ ਸਾੜ ਕੇ।
ਹਾਂਜੀ, ਹੋਰ ਲਾਗੇ ਲਾਗੇ।
ਮੈਂ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਸੂਬਾ ਖਜ਼ਾਨਚੀ ਕੈਪਟਨ ਹਰਪਾਲ ਸਿੰਘ। ਜੋ ਅਸੀਂ ਕਹਿੰਦੇ ਆ ਕਿ ਜੇ 23 ਕਾਨੂੰਨ ਜਿਹੜੇ ਲਾਗੂ ਕੀਤੇ ਭਾਰਤ ਸਰਕਾਰ ਨੇ, ਇਹ ਲੋਕਾਂ ਸਾਰਿਆਂ ਦੇ ਮਾਰੂ ਆ ਤੇ 90 ਦਿਨ ਤੱਕ ਕੋਈ ਜ਼ਮਾਨਤ ਨਹੀਂ ਹੋਣੀ ਕਿਸੇ ਦੀ। ਬੰਦਾ ਜਦੋਂ ਮਰਜ਼ੀ ਚੁੱਕ ਕੇ ਖੜ ਸਕਦੇ ਘਰੋਂ। ਬਿਲਕੁਲ ਮਾਰੂ ਕਾਨੂੰਨ ਨੇ। ਇਹ ਮਾਰੂ ਕਾਨੂੰਨ ਦੇ ਵਿਰੋਧ 'ਚ ਅਸੀਂ ਅੱਜ ਫਤਿਹਗੜ੍ਹ ਚੂੜੀਆਂ ਟਰੈਕਟਰ ਮਾਰਚ ਕੱਢਿਆ, ਜਿਹੜਾ ਕਿ ਬਿਲਕੁਲ ਮਾਰੂ ਆ। ਲੋਕਾਂ ਨੂੰ ਜਾਣਕਾਰੀ ਨਹੀਂ ਹੈਗੀ। ਅਸੀਂ ਤੁਹਾਡੇ ਮਾਧਿਅਮ ਰਸਤੇ ਇਹ ਜਾਣਕਾਰੀ ਦੇਣੇ ਵੀ ਹਰ ਬੰਦੇ ਤੇ ਮਾਰੂ ਜੇ। ਇਹ ਜਦੋਂ ਲਾਗੂ ਹੋ ਗਏ, ਤੁਸੀਂ ਇਸ ਚੀਜ਼ ਨੂੰ ਪਛਤਾਉਣਾ ਬਾਅਦ ਚ, ਹਰ ਬੰਦੇ ਨੇ ਪਛਤਾਉਣਾ, ਮੁਲਾਜ਼ਮ ਨੇ ਪਛਤਾਉਣਾ। ਅੱਜ ਵੇਖੋ, 2004 ਤੋਂ ਬਾਅਦ ਪੈਨਸ਼ਨ ਇਹਨਾਂ ਬੰਦ ਕਰਤੀ, ਉਸ ਤੋਂ ਬਾਅਦ ਕਿੰਨੇ ਕਿੰਨੇ ਕਾਨੂੰਨ ਇਹ ਲਾਗੂ ਕਰ ਰਹੇ ਨੇ। ਅਸੀਂ ਇਹਦੇ ਵਿਰੋਧ ਦੇ ਵਿੱਚ ਅਸੀਂ ਮਾਰਚ ਕੀਤਾ ਅੱਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।